ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੰਨੂ ਵਾਲਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਭਗਤੇ ਭਾਈ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਥੋੜਾ ਜਿਹਾ ਥਾਂ ਬਾਈ ਕੋਲ, ਪਰ ਵਧੀਆ ਤਰੀਕੇ ਨਾਲ ਮੈਨੇਜ ਕਰਕੇ ਇੱਥੇ ਬਾਈ ਨੇ ਇੱਕ ਫਾਰਮ ਜਿਹੜਾ ਉਹ ਤਿਆਰ ਕੀਤਾ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਹਾਲਾਂਕਿ ਘਰ ਦੇ ਵਿੱਚ ਜਿੰਨੀਆਂ ਵੀ ਗਾਵਾਂ ਹੈ, ਵੈਸੇ ਟੋਟਲ ਜੇ ਆਪਾਂ ਨਗ ਗੱਲ ਕਰੀਏ ਤਾਂ ਸੱਤ ਹੈ ਤੇ ਸੱਤੇ ਫੋਰ ਸੇਲ ਹੈ, ਵਿਕਾਊ ਬਾਈ ਨੇ ਕਰਤੇ ਸੱਤੇ ਨਗ। ਸਾਰੇ ਪਸ਼ੂ ਗੱਭਣ ਹੈ, ਕੁਛ ਦੋ ਕੁ ਨਗ ਹੀਫਰ ਵੀ ਹੈ, ਜਿਵੇਂ ਸਾਹਮਣੇ ਤੁਸੀਂ ਇੱਕ ਵੈੜ ਦੇਖ ਰਹੇ ਹੋ, ਇਹ ਤੋਂ ਅੱਗੇ ਇੱਕ ਗਾਂ ਤਿਆਰੀ 'ਚ ਦਿਸਦੀ ਹੈ। ਤੁਹਾਨੂੰ ਦਿਖਾਵਾਂਗੇ ਇੱਕ ਇੱਕ ਕਰਕੇ ਸਾਰੇ ਪਸ਼ੂ। ਮੈਂ ਪਹਿਲਾਂ ਥੋੜੀ ਜਗ੍ਹਾ ਦੇ ਉੱਤੇ ਕੈਮਰਾ ਮਾਰ ਦਿਆਂ ਕਿਉਂਕਿ ਨਵੇਂ ਵੀਰ ਜੇ ਕੋਈ ਵੀਡੀਓ ਦੇਖਦੇ ਆ ਤਾਂ ਉਹਨਾਂ ਨੂੰ ਬਹੁਤ ਆਈਡੀਏ ਮਿਲਦੇ ਆ ਇਦਾਂ ਦੇ ਫਾਰਮ ਦੇਖ ਕੇ। ਸਮਾਲ ਸਕੇਲ ਦੇ ਫਾਰਮ ਹੁੰਦੇ ਆ ਜਿਹੜੇ। ਤੁਸੀਂ ਪਸ਼ੂ ਦੇਖੋ ਪਹਿਲਾਂ ਮਸਤੀ ਕਰਦੇ ਆ, ਇੱਧਰ ਖੁੱਲੇ ਛੱਡੇ ਹੋਏ ਆ, ਨਿਗਾਹ ਮਾਰ ਲਓ ਇਹਨਾਂ ਵਾਲੇ ਪਾਸੇ ਕਿਉਂਕਿ ਵਿਕਾਊ ਹੈ, ਵਿਕਰੀ ਵਾਲੇ। ਪਰ ਜਗ੍ਹਾ ਬਾਰੇ ਜੇ ਆਪਾਂ ਗੱਲ ਕਰੀਏ ਦੋਸਤੋ ਤਾਂ ਇਧਰਲੇ ਪਾਸੇ ਬਾਈ ਨੇ ਕਿਊਬੀਕਲ ਲਾਏ ਵੇ ਆ, ਇਧਰਲੇ ਪਾਸੇ ਖੁਰਲੀਆਂ ਬੰਨ ਕੇ ਰੱਖੇ ਹੋਏ ਪਸ਼ੂ, ਤੇ ਇਹਨਾਂ ਦੇ ਵਿੱਚੋਂ ਜਦੋਂ ਜਦੋਂ ਪੱਠਾ ਨੀਰਾ ਪਾਉਣਾ ਜਾਂ ਪਸ਼ੂ ਚੋਣਾ ਉਦੋਂ ਬੰਨ ਦਿੰਦਾ ਸੀ ਬਾਈ, ਤੇ ਉਦੋਂ ਬਾਅਦ 'ਚ ਇੱਧਰ ਕਿਊਬੀਕਲਾਂ ਦੇ ਵਿੱਚ ਖੁੱਲੇ ਰਹਿੰਦੇ ਸੀਗੇ। ਮੈਂ ਸਾਰੀ ਜਗ੍ਹਾ ਹੀ ਤੁਹਾਨੂੰ ਦਿਖਾਉਣੀ ਹੈ ਇੱਕ ਵਾਰ। ਵੈਸੇ ਮੇਨ ਵੀਡੀਓ ਜਿਹੜੀ ਉਹ ਕਿਉਂਕਿ ਨਗ ਵਿਕਾਊ ਹੈ, ਪਰ ਥੋੜਾ ਇੱਕ ਤਾਂ ਜਿਹੜੇ ਭਰਾ ਸ਼ੌਂਕ ਰੱਖਦੇ ਆ ਜਗ੍ਹਾ ਦੇਖਣ ਦੀ, ਥੋੜੀ ਜਗ੍ਹਾ 'ਚ ਕਿੱਦਾਂ ਦਾ ਹੀ ਮੈਨੇਜਮੈਂਟ ਹੋ ਸਕਦੀ ਹੈ, ਤਾਂ ਇਸ ਵੀਰ ਨੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਪਸ਼ੂਆਂ ਨੂੰ ਇੱਥੇ ਮੈਨੇਜ ਕੀਤਾ ਹੋਇਆ ਸੀਗਾ, ਰੱਖਿਆ ਹੋਇਆ ਸੀਗਾ। ਸੋ ਇਹ ਇੱਥੋਂ ਦਾ ਸਿਸਟਮ ਹੈ ਜਿਹੜਾ ਬਾਈ ਨੇ ਬਣਾਇਆ ਹੋਇਆ। ਗਾਵਾਂ ਦੇ ਵਿੱਚ ਇੱਕ ਕ੍ਰਾਸ ਬਰੀਡ ਗਾਂ ਵੀ ਦੋਸਤੋ ਹੈ ਜਿਹੜੀ ਹੁਣ ਦੁੱਧ ਦੇ ਰਹੀ ਹੈ, ਇਹਨੂੰ ਡਰਾਈ ਕਰਨਾ ਅੱਗੇ। ਮੱਝ ਜਿਹੜੀ ਆ ਉਹ ਘਰੇ ਰੱਖੀ ਹੋਈ ਹੈ, ਮੱਝ ਸੂਪੀ ਹੈ ਤੇ ਦੁੱਧ ਦਾ ਬਾਈ ਦਾ ਸਰੀ ਜਾਊਗਾ। ਮੇਨ ਗਾਵਾਂ ਸਾਰੀਆਂ ਵਿਕਾਊ ਆ। ਆਓ ਜਾਣਕਾਰੀ ਲਈਏ ਭਰਾ ਤੋਂ ਆਪਾਂ ਇਹਨਾਂ ਗਾਵਾਂ ਬਾਰੇ, ਫਿਰ ਤੁਹਾਨੂੰ ਇਹ ਨਗ ਜਿਹੜੇ ਉਹ ਨਾਲ ਕੋਸ਼ਿਸ਼ ਕਰਾਂਗੇ ਵੀ ਤੋਰ ਕੇ ਵੀ ਦਿਖਾ ਸਕੀਏ। ਥੋੜਾ ਹੀ ਥਾਂ ਦੱਸੋ, ਪਰ ਬਣਾਇਆ ਵਧੀਆ ਤਰੀਕੇ ਨਾਲ ਕਰਕੇ ਇੱਥੇ ਜਿਹੜਾ ਉਹ ਪਸ਼ੂਆਂ ਦੀ ਕੋਈ ਦਿੱਕਤ ਲੱਗਦੀ ਨਹੀਂਗੀ, ਵਧੀਆ ਪਸ਼ੂ ਇੱਥੇ ਰਹਿ ਰਹੇ ਆ।
ਨਾ।
ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ।
ਸਤਿ ਸ੍ਰੀ ਅਕਾਲ ਜੀ ਬਾਈ। ਨਾਮ ਆਪਣਾ ਗਗਨਦੀਪ ਸਿੰਘ ਜੀ।
ਗਗਨਦੀਪ ਬਾਈ, ਕਿੰਨਾ ਥਾਂ ਹੈ ਜਿੱਥੇ ਆਪਾਂ ਖੜੇ ਹਾਂ ਇਸ ਟਾਈਮ?
ਇਹ ਤੇਰਾਂ ਮਰਲੇ ਆ ਜੀ।
ਤੇਰਾਂ ਮਰਲੇ।
ਹਾਂਜੀ।
ਕਿੰਨੇ ਪਸ਼ੂ ਵੱਧ ਤੋਂ ਵੱਧ ਰੱਖੇ ਤੇਰਾਂ ਮਰਲਿਆਂ 'ਚ?
ਇੱਥੇ ਆਪਣੇ ਕੋਲ ਪਸ਼ੂ ਸੀਗੇ ਘੱਟੋ ਘੱਟ ਜੀ ਤੀਹ ਨਗ।
ਤੀਹ ਨਗ।
ਹਾਂਜੀ।
ਗਾਵਾਂ ਹੀ ਰੱਖਦੇ ਰਹੇ ਹੋ?
ਗਾਵਾਂ ਜੀ।
ਅੱਛਾ, ਤੀਹ ਨਗ ਤੇਰਾਂ ਮਰਲਿਆਂ 'ਚ ਦਿੱਕਤ ਨਹੀਂ ਆਉਂਦੀ ਸੀ ਕੋਈ ਸਾਂਭਣ ਦੀ?
ਨਹੀਂ ਨਹੀਂ, ਜਿਵੇਂ ਹੁਣ ਆਪਣੇ ਦੁੱਧ ਵਾਲੇ ਪਸ਼ੂ ਸੀਗੇ ਜੀ, ਉਹ ਇੱਧਰ ਬਹਿ ਜਾਂਦੇ ਸੀ ਪੰਦਰਾਂ ਗਾਈਆਂ ਕੀ ਵੀ ਗੱਲਾਂ ਸੀ, ਤੇ ਜੋ ਬੱਚੀਆਂ ਹੁੰਦੀਆਂ ਜੀ ਉਹ ਇੱਧਰ ਆਹ ਸਾਈਡ ਆ ਜਾਂਦੀਆਂ ਸੀਗੀਆਂ।
ਹੂੰ, ਠੀਕ ਹੈ। ਹੂੰ, ਅੱਛਾ, ਵੱਛੀਆਂ ਅਲੱਗ ਚਲੀਆਂ ਜਾਂਦੀਆਂ।
ਹਾਂਜੀ।
ਠੀਕ ਹੈ। ਸੋ ਦੋਸਤੋ ਤੀਹ ਨਗ ਇੰਨੇ ਕੁ ਥਾਂ 'ਚ ਬਾਈ ਕਹਿੰਦਾ ਵਧੀਆ ਬਹਿ ਜਾਂਦੇ ਸੀ।
ਅੱਛਾ, ਤੀਹ ਸੀ ਤੇ ਹੁਣ ਤਾਂ ਸੱਤ ਹੀ ਰਹਿ ਗਏ, ਫਿਰ ਵਿੱਚੋਂ ਕੁਛ ਵੇਚਤੇ ਸੀ ਉਸ ਤੋਂ ਬਾਅਦ?
ਹਾਂਜੀ, ਪਿਛਲੇ ਸਾਲ ਕਰਤੀ ਸੇਲ ਆਪਾਂ ਚੌਦਾਂ ਗਾਈਆਂ ਜੀ।
ਚੌਦਾਂ ਗਾਵਾਂ ਪਿਛਲੇ ਸਾਲ, ਸੱਤ ਅੱਜ ਕਰ ਰਹੇ ਹੋ ਸੇਲ।
ਹਾਂਜੀ।
ਗਾਵਾਂ ਸੱਤ ਹੀ ਹੈ ਘਰ 'ਚ, ਇਹ ਕੰਮ ਛੱਡ ਰਹੇ ਹੋ?
ਹਾਂਜੀ, ਆਪਾਂ ਨੂੰ ਥੋੜੀ ਪੇਮੈਂਟ ਦੀ ਲੋੜ ਕਰਕੇ ਤਾਂ ਵੇਚ ਰਹੇ ਜੀ।
ਗਾਵਾਂ ਹੁਣ ਵੇਚ ਦਿਓਗੇ। ਅੱਛਾ, ਸਮਾਨ ਕੁਛ ਵੇਚਣ ਵਾਲਾ ਹੈ ਜਾਂ ਕੁਛ ਨਹੀਂ ਵੇਚ?
ਹਾਂਜੀ। ਨਹੀਂ ਨਹੀਂ, ਸਮਾਨ ਨਹੀਂ ਇਹ 'ਚੋਂ ਕੋਈ ਵੇਚਣ ਵਾਲਾ ਜੀ।
ਇਹ ਫਿਰ ਜਗ੍ਹਾ ਦੇ ਵਿੱਚ ਦੁਬਾਰਾ ਪਸ਼ੂ ਰੱਖੋਗੇ?
ਹਾਂ, ਦੁਬਾਰਾ ਰੱਖ ਲਾਂਗੇ ਜੀ।
ਠੀਕ ਹੈ। ਅੱਛਾ, ਹੁਣ ਕੋਈ ਪੇਮੈਂਟ ਦੀ ਜ਼ਰੂਰਤ ਹੈ।
ਹਾਂਜੀ।
ਅੱਛਾ, ਇੱਕ ਚੀਜ਼ ਹੋਰ ਕਲੀਅਰ ਕਰ ਲੈਣੀ ਚਾਹੀਦੀ ਹੁੰਦੀ ਹੈ ਵੀ ਜੇ ਕੋਈ ਭਰਾ ਗਾਂ ਖਰੀਦਦਾ, ਜੇ ਉਹਨੂੰ ਕੋਈ ਟੈਸਟ ਕਰਾਉਣ ਦੀ ਲੋੜ ਲੱਗਦੀ, ਕਰਾ ਸਕਦਾ?
ਹਾਂਜੀ, ਪੇਮੈਂਟ ਜੀ। ਹਾਂਜੀ। ਹਾਂਜੀ। ਹਾਂਜੀ, ਕਰਾ ਸਕਦਾ ਜੀ।
ਠੀਕ ਹੈ, ਮਤਲਬ ਵੈਸੇ ਹੀ ਵੇਚਣੇ, ਆਪਣੀ ਪੇਮੈਂਟ ਦੀ ਲੋੜ ਆ, ਉਹ ਕੋਈ ਪ੍ਰੋਬਲਮ ਨਹੀਂ ਹੈ।
ਹਾਂ, ਪੇਮੈਂਟ ਦੀ ਲੋੜ ਕਰਕੇ ਜੀ।
ਅੱਛਾ ਬਾਈ, ਜਿਹੜੀਆਂ ਸੱਤ ਗਾਵਾਂ ਇਹਨਾਂ ਚੋਂ ਆਪਾਂ ਸ਼ੁਰੂ ਬਾਹਰਲੇ ਪਾਸੇ ਇੱਕ ਗਾਂ ਖੜੀ ਹੈ ਜਿਹੜੀ ਸੂਣ ਦੀਆਂ ਤਿਆਰੀਆਂ 'ਚ ਦਿੰਦੀ ਹੈ।
ਹਾਂਜੀ। ਹਾਂਜੀ ਭਾਜੀ।
ਕਿੰਨਵਾਂ ਸੂਆ ਸੂਊਗੀ?
ਇਹ ਤੀਜੇ ਸੂਏ ਸੂਣੇ ਵੀਰੇ।
ਕਿੰਨਾ ਟਾਈਮ ਬਾਕੀ ਹੈ?
ਇਹਦੇ ਦਸ ਤਰੀਕ ਨੂੰ ਦਿਨ ਪੂਰੇ ਜੀ।
ਦਸ ਨੂੰ, ਅੱਜ ਅਠਾਈ ਤਰੀਕ ਹੈ, ਬਾਰਾਂ ਦਿਨ ਰਹਿ ਗਏ ਹਨ।
ਅਠਾਈ ਤਰੀਕ ਹੋ ਗਈ।
ਦੁੱਧ ਦਾ ਕੀ ਰਿਕਾਰਡ ਹੈ?
ਹਾਂਜੀ, ਬਾਰਾਂ ਤਰੀਕ ਹੋ ਗਈ। ਦੁੱਧ ਆਪਾਂ ਪੰਤਾਲੀ ਕਿਲੋ ਚੋਇਆ ਬਾਈ।
ਪੰਤਾਲੀ ਕਿਲੋ ਚੋਇਆ।
ਹਾਂਜੀ।
ਕਿਹੜੇ ਸੀਮਨ ਦੀ ਹੈ ਤੇ ਗੱਭਣ ਕਿਹੜੇ ਤੋਂ?
ਇਹ ਚਾਲੀ ਇੱਕ ਸੋਲਾਂ ਤੋਂ ਆਈ ਤੇ ਗੱਭਣ ਹੈਗੀ ਰਮਾਡਾ ਤੋਂ ਵੀ ਐਸ ਦੇ।
ਹੂੰ ਆਪ ਚਾਲੀ ਇੱਕ ਸੌ ਸੋਲਾਂ ਦੀ ਹੈ ਤੇ ਗੱਭਣ ਅਰਮਾਡਾ ਤੋਂ।
ਹਾਂਜੀ, ਰਮਾਡਾ ਤੋਂ ਹੀ।
ਠੀਕ ਹੈ, ਰੇਟ ਆਪਾਂ ਕੀ ਰੱਖਦੇ ਹੋ ਬਈ ਪਹਿਲਾਂ ਪਸ਼ੂਆਂ?
ਹਾਂਜੀ। ਰੇਟ ਆਪਣਾ ਫੋਨ ਤੇ ਹੋ ਜਾਣਗੇ।
ਇਹਨੂੰ ਗਾਂ ਨੂੰ ਹਿਲਾਇਓ ਇੱਧਰ ਨੂੰ। ਦੋਸਤੋ, ਤੀਜਾ ਸੂਆ ਸੂੰਦੀ ਹੈ, ਚਾਲੀ ਇੱਕ ਸੌ ਸੋਲਾਂ ਦੀ ਹੈ ਤੇ ਅਰਮਾਡਾ ਬੁੱਲ ਦਾ ਸੀਮਨ ਲੱਗਾ। ਅੱਛਾ, ਜਿਹੜਾ ਸੀਮਨ ਲੱਗਾ ਕਨਵੈਨਸ਼ਨਲ ਹੈ ਕਿ ਸੈਕਸਡ ਲਾਇਆ?
ਨਹੀਂ ਨਹੀਂ, ਕਨਵੈਂਸ਼ਨਲ ਜੀ।
ਠੀਕ ਹੈ। ਸੋ ਦੋਸਤੋ, ਵੱਛਾ ਜਾਂ ਵੱਛੀ ਕੁਛ ਵੀ ਆ ਸਕਦਾ। ਵੱਡੇ ਢਾਂਚੇ ਦੀ ਗਾਂ, ਘਰੇ ਰੱਖੀਆਂ ਹੋਈਆਂ ਗਾਵਾਂ, ਤੰਗ ਜਗ੍ਹਾ ਦੇ ਵਿੱਚ ਵੀ ਬੱਧੀਆਂ ਹੋਈਆਂ ਹੈ, ਪਰ ਫਿਰ ਵੀ ਚੰਗੀ ਪ੍ਰੋਡਕਸ਼ਨ ਹੈ ਇਹਨਾਂ ਦੀ, ਬਰੀਡ ਵਾਈਜ਼ ਚੰਗੀਆਂ ਦਿਸਦੀਆਂ। ਇਹਦਾ ਤੁਸੀਂ ਸਟਰਕਚਰ ਦੇਖ ਲਓ। ਇਹ ਆਪ ਚਾਲੀ ਇੱਕ ਸੌ ਸੋਲਾਂ ਦੀ ਹੈ ਤੇ ਅਰਮਾਡਾ ਬੁੱਲ ਤੋਂ ਇਸ ਟਾਈਮ ਪ੍ਰੈਗਨੈਂਟ ਹੈ। ਇਹਨੂੰ ਫੇਰ ਤੋਰਾਂਗੇ, ਪਰ ਇਹ ਤੋਂ ਪਹਿਲਾਂ ਇੱਕ ਵੈੜ ਖੜੀ ਇੱਧਰ ਨਰੋਲ ਜੀ, ਆਪਾਂ ਇਹਦੇ ਬਾਰੇ ਜਾਣਕਾਰੀ ਲੈ ਲਈਏ। ਬਾਈ, ਦੰਦੋਂ ਕਿਵੇਂ ਵੈੜ ਹੈ?
ਇਦਾਂ ਤੋਂ ਖੀਰੀ ਹੈ ਵੀ।
ਦੰਦੋਂ ਖੀਰੀ ਹੈ।
ਹਾਂਜੀ।
ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ ਗੱਭਣ ਹੈਗੀ ਸੱਤ ਮਹੀਨੇ ਦੀ।
ਸੱਤ ਮਹੀਨੇ ਦੀ।
ਹਾਂਜੀ।
ਕਿਹੜੇ ਸੀਮਨ ਤੋਂ ਗੱਭਣ ਹੈ ਇਹ?
ਇਹ ਰਮਾਡਾ ਤੋਂ ਹੀ।
ਇਹ ਆਪ ਕਿਹੜੇ ਦੀ ਹੈ?
ਇਹ ਬਰੂਡ ਦੀ।
ਬਰੂਟ ਦੀ।
ਹਾਂਜੀ।
ਸੋ ਦੋਸਤੋ, ਸੱਤ ਮਹੀਨਿਆਂ ਦੀ ਗੱਭਣ, ਦੋ ਮਹੀਨੇ ਬਾਕੀ ਹੈ ਬਾਈ, ਤੋਰ ਦਿਓ ਤੁਹਾਨੂੰ। ਇਹਦੇ ਸੀਮਨ ਜਿਹੜਾ ਲੱਗਾ ਉਹ ਅਰਮਾਡਾ ਦਾ ਤੇ ਬਰੂਟ ਦੀ ਇਹ ਆਪ
ਹਾਂਜੀ। ਹਾਂਜੀ, ਚਾਲੀ ਇੱਕ ਇਹਦੀ ਮਾਂ, ਸੋਲਾਂ ਜੀ ਇਹਦੀ ਮਾਤਾ ਜੀ।
ਇਹੀ ਹੈ।
ਹਾਂਜੀ।
ਠੀਕ ਹੈ ਦੋਸਤੋ, ਮਾਂ ਜਿਹੜੀ ਇਹਦੀ ਪਹਿਲਾਂ ਤੋਰਤੀ ਉਹ ਇਹੀ ਇਸੇ ਵੈੜ ਦੀ ਮਾਂ, ਪੰਤਾਲੀ ਕਿਲੋ ਮਾਂ ਦਾ ਦੁੱਧ ਦਾ ਰਿਕਾਰਡ ਹੈ। ਬਾਕੀ ਬਰੂਟ ਬਾਰੇ ਵੀ ਤੁਸੀਂ ਜਾਣਦੇ ਹੋਵੋਗੇ ਤੇ ਜਿਹੜਾ ਅੱਗੇ ਸੀਮਨ ਲੱਗਾ ਉਹ ਵੀ ਤੁਹਾਨੂੰ ਦੱਸਦਾ। ਵੈਸੇ ਮੋਸਟਲੀ ਗਾਵਾਂ ਦੇ ਅਰਮਾਡਾ ਦਾ ਸੀਮਨ ਹੀ ਬਾਈ ਕਹਿੰਦਾ ਸੀ ਲਾਇਆ ਸਾਰੀਆਂ ਦੇ ਲਗਭਗ, ਮੇਰੇ ਖਿਆਲ ਚ ਵਿੱਚੋਂ ਕੋਈ ਨਗ ਭਲਾ ਬਾਹਰ ਹੋਵੇ। ਸੋ ਇਹ ਦੋ ਨਗ ਜਿਹੜੇ ਬਾਹਰ ਤੁਹਾਨੂੰ ਦਿਖਾਤੇ ਆ, ਇਹ ਇਸ ਵੈੜ ਦੀ ਮਾਂ ਹੈ ਦੋਸਤੋ ਜਿਹੜੀ ਤੁਸੀਂ ਹੁਣ ਦੇਖ ਰਹੇ ਹੋ, ਜਿਹੜੀ ਪਹਿਲਾਂ ਤੋਰੀ ਸੀ। ਇਹ ਤੋਂ ਬਿਨਾਂ ਕੁਛ ਅੰਦਰ ਵੀ ਨਗ ਹੈਗੇ, ਆਪਾਂ ਇੱਕ ਵਾਰ ਦੇਖਦੇ ਹਾਂ ਤੇ ਇਹਨਾਂ ਦੀ ਵੀ ਡਿਟੇਲ ਬਾਈ ਤੋਂ ਪੁੱਛਦੇ ਹਾਂ। ਅੱਛਾ ਬਾਈ, ਹੁਣ ਜਿਹੜੀਆਂ ਅੰਦਰ ਖੜੀਆਂ ਗਾਵਾਂ ਇਹਨਾਂ ਚੋਂ ਇਹ ਵੈੜ ਹੈ, ਇਹ ਦੰਦੋਂ ਕਿਵੇਂ ਹੈ?
ਹਾਂਜੀ ਵੀਰੇ। ਇਹ ਖੀਰੀ ਹੈ ਜੀ।
ਦੰਦੋਂ ਖੀਰੀ ਹੈ।
ਹਾਂਜੀ।
ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ ਗੱਭਣ ਦੇ ਦੋ ਮਹੀਨੇ ਦੇ ਰਹਿੰਦੇ।
ਦੋ ਮਹੀਨੇ ਦੇ ਰਹਿ ਗਏ।
ਹਾਂਜੀ।
ਠੀਕ ਹੈ, ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਵੀ ਬਰੂਡ ਦੀ।
ਬਰੂਟ ਦੀ ਹੈ ਗੱਭਣ ਇਹ?
ਰਮਾਡਾ ਤੋਂ ਹੀ।
ਇਹ ਵੀ ਅਰਮਾਡਾ ਤੋਂ ਹੀ ਗੱਭਣ ਹੈ।
ਹਾਂਜੀ।
ਸੋ ਦੋਸਤੋ, ਇਹ ਵੀ ਬਰੂਟ ਦੀ ਹੈ ਤੇ ਇਹ ਵੀ ਦੰਦੋਂ ਖੀਰੀ ਹੈ, ਅਰਮਾਡਾ ਤੋਂ ਗੱਭਣ ਹੈ। ਇਹਦੀ ਮਾਂ ਵੇਚਤੀ ਜਾਂ ਹੈ ਜਿਹੜੀ ਉਹ ਸਾਹਮਣੇ ਖੜੀ ਹੈ?
ਨਹੀਂ ਨਹੀਂ, ਉਹ ਹੈਗੀ ਸਟ੍ਰਾਈਕਰ ਦੀ। ਹਾਂਜੀ।
ਠੀਕ ਹੈ, ਉਸ ਗਾਂ ਦੀ ਦੋਸਤੋ ਇਹ ਵੈੜ, ਇਹਨੂੰ ਬਾਈ ਬਾਅਦ ਚ ਦਿਖਾਉਣੇ ਆਪਾਂ, ਉਸ ਵੈੜ ਬਾਰੇ ਪਹਿਲਾਂ ਡਿਟੇਲ ਦੇ ਦਿਓ ਜੀ।
ਠੀਕ।
ਕਿੰਨੇ ਚਿਰ ਦੀ ਗੱਭਣ ਉਹ ਸਾਹਮਣੇ ਖੜੀ ਜਿਹੜੀ?
ਉਹਦੇ ਵੀਹ ਤਰੀਕ ਨੂੰ ਦਿਨ ਪੂਰੇ ਜੀ।
ਵੀਹ ਤਰੀਕ ਨੂੰ।
ਹਾਂਜੀ।
ਅੱਛਾ, ਸੂਆ ਕਿੰਨਵਾਂ ਬਾਈ?
ਸੂਆ ਤੀਜਾ ਜੀ।
ਤੀਜਾ ਸੂਆ ਸੂਗੀ, ਆਪ ਸਟ੍ਰਾਈਕਰ ਦੀ ਹੈ।
ਹਾਂਜੀ।
ਇਹ ਗੱਭਣ ਕਿਹੜੇ ਤੋਂ?
ਰਮਾਡਾ ਤੋਂ ਜੀ।
ਸਾਰੀਆਂ ਦੀ ਅਰਮਾਡਾ ਲਾਤਾ ਸੀ।
ਹਾਂਜੀ, ਸਾਰੀਆਂ ਰਮਾਡਾ ਲੱਗਾ ਆਪਣੇ।
ਠੀਕ ਹੈ। ਅੱਛਾ, ਇਹਦਾ ਕਿੰਨਾ ਟਾਈਮ ਬਾਕੀ ਹੈ ਬਾਈ ਗਾਂ ਦਾ?
ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਜੀ।
ਵੀਹ ਨੂੰ। ਦੋਸਤੋ, ਇਹ ਵੀ ਵੈੜ ਅਰਮਾਡਾ ਤੋਂ ਗੱਭਣ ਹੈ, ਖੀਰੀ ਹੈ, ਸੱਤ ਮਹੀਨਿਆਂ ਦੀ ਗੱਭਣ ਹੈ। ਇਹ ਤੋਂ ਬਿਨਾਂ ਇਹਦੀ ਮਾਂ ਜਿਹੜੀ ਇਹ ਤੀਜਾ ਸੂਆ ਸੂੰਦੀ ਹੈ, ਆਪ ਸਟ੍ਰਾਈਕਰ ਦੀ ਹੈ, ਗੱਭਣ ਹੈ ਅਰਮਾਡਾ ਤੋਂ। ਬਾਈ, ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਗਾਂ ਦਾ?
ਇਹਦਾ ਦੁੱਧ ਹੈਗਾ ਚੁਰੰਜਾ ਲੀਟਰ ਵੀਰੇ।
ਚੁਰੰਜਾ ਲੀਟਰ।
ਹਾਂ, ਚੋਆ ਜਿਹੜਾ ਆਪਣਾ ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਗੇ।
ਠੀਕ ਹੈ, ਠੀਕ ਹੈ। ਹੁਣ ਇਹ ਕਿੰਨੇ ਚਿਰ, ਠੀਕ ਹੈ, ਕਿੰਨਾ ਟਾਈਮ ਲੈ ਜੂ ਬਾਈ ਸੂਣ ਚ?
ਇਹ ਵੀਹ ਤਰੀਕ ਨੂੰ ਦਿਨ ਪੂਰੇ ਹੋਣੇ ਇਹਦੀ।
ਵੀਹ ਤਰੀਕ ਨੂੰ। ਠੀਕ ਹੈ। ਸੋ ਦੋਸਤੋ, ਹਜੇ ਬਾਈ ਦਿਨ ਪੱਚੀ ਦਿਨ ਮੰਨ ਲਓ ਤੁਸੀਂ ਪਏ ਆ। ਬੜਾ ਚੰਗਾ ਦੁੱਧ ਚੁਰੰਜਾ ਲੀਟਰ ਬਾਈ ਕਹਿੰਦਾ ਵੀ ਇਹਦਾ ਚੋਇਆ ਹੈ। ਇਹਦੀ ਵੱਛੀ ਵੀ ਤੁਸੀਂ ਦੇਖ ਲਈ ਹੈ। ਇਹ ਗਾਂ ਫੋਰ ਸੇਲ ਹੈ। ਇਹ ਤੋਂ ਬਿਨਾਂ ਦੋ ਹੋਰ ਗਾਵਾਂ ਇੱਧਰ ਖੜੀਆਂ ਦਿਖਾ ਦਈਏ। ਸਾਹਮਣੇ ਗਾਂ ਖੜੀ ਹੈ ਬਾਈ, ਕੀ ਡਿਟੇਲ ਹੈ ਜੀ?
ਹਾਂਜੀ। ਇਹ ਡਿਟੇਲ ਸਰਕਾਰੀ ਸੀਮੈਂਟ ਟੈਗਰ ਦੀ ਹੈ ਜੀ, ਗੱਭਣ ਵੀ ਰਮਾਡਾ ਤੋਂ ਹੀ।
ਸਰ ਅਰਮਾਡਾ ਤੋਂ ਗੱਭਣ ਹੈ। ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਹਾਂਜੀ। ਇਹ ਡੇਢ ਮਹੀਨਾ ਪਿਆ ਜੀ।
ਇਹਦਾ ਡੇਢ ਮਹੀਨਾ ਬਾਕੀ ਹੈ।
ਹਾਂਜੀ।
ਠੀਕ ਹੈ। ਇਹਦੇ ਮਗਰ ਜਿਹੜੀ ਬਲੈਕ ਜੀ ਖੜੀ ਹੈ ਬਾਈ?
ਉਹ ਵੀ ਇਹਦੀ ਬੱਚੀ ਹੈ ਜੀ, ਤੇ ਉਹਦਾ ਹੈ ਮਹੀਨਾ ਪਿਆ ਜੀ, ਇੱਕ ਮਹੀਨਾ ਬਾਕੀ ਹੈ।
ਠੀਕ ਹੈ, ਇੱਕ ਮਹੀਨਾ ਬਾਕੀ ਹੈ। ਇਸ ਗਾਂ ਦੀ ਵੱਛੀ ਜਿਹੜੀ ਮੂਹਰੇ ਖੜੀ ਹੈ?
ਇਸ ਗਾਂ ਦੀ ਹੈ ਜੀ।
ਠੀਕ ਹੈ। ਤੇ ਇਹਦਾ ਦੁੱਧ ਦਾ ਕੀ ਰਿਕਾਰਡ ਬਾਈ? ਦੋਨਾਂ ਦਾ ਹੀ ਦੁੱਧ ਦੱਸ ਦਿਓ ਜੇ ਕੀ ਰਹੂਗਾ।
ਇਹਦਾ ਤਾਂ ਹੈਗਾ ਬੱਤੀ ਤੇਤੀ ਕਿਲੋ ਜੀ।
ਬੱਤੀ ਤੇਤੀ ਕਿਲੋ।
ਹਾਂਜੀ।
ਠੀਕ ਹੈ। ਜਿਹੜੀ ਮਗਰ ਖੜੀ ਹੈ?
ਇਹਦਾ ਬਿਆਲੀ ਕਿਲੋ ਚੋਆ ਆਪਾਂ ਜੀ।
ਬਿਆਲੀ ਕਿਲੋ।
ਹਾਂਜੀ।
ਉਹ ਕਿਹੜੇ ਸੀਮਨ ਦੀ ਹੈ ਲਾਸਟ ਵਾਲੀ?
ਉਹ ਮੈਸੀ ਦੀ।
ਮੈਸੀ ਦੀ ਹੈ ਤੇ ਹੁਣ ਗੱਭਣ ਤਾਂ ਅਰਮਾਡਾ ਤੋਂ।
ਹਾਂਜੀ, ਰਮਾਡਾ ਹੀ ਆਪਣੀ।
ਉਹਦਾ ਮਹੀਨਾ ਰਹਿ ਗਿਆ, ਇਹਦਾ ਡੇਢ ਰਹਿ ਗਿਆ।
ਇਹਦਾ ਡੇਢ ਹੀ।
ਇਹਦਾ ਸੂਆ ਫਿਰ ਕਿੰਨਵਾਂ ਹੋਊਗਾ ਬਾਈ?
ਇਹਦਾ ਚੌਥਾ ਸੂਆ ਜੀ।
ਚੌਥਾ। ਤੇ ਉਸ ਵੈੜ ਦਾ ਉਹਦਾ ਤੀਜਾ।
ਉਹਦਾ ਤੀਜਾ ਜੀ। ਹਾਂਜੀ।
ਸੋ ਦੋਸਤੋ, ਇੱਕ ਸੂਏ ਦਾ ਫਰਕ ਹੈ ਸੰਨ ਚ ਨਾਲ ਹੀ ਜਿਹੜਾ ਉਹ ਕਈ ਵਾਰ ਪਸ਼ੂ ਇੱਕ ਅੱਧਾ ਸੂਆ ਮਿਸ ਵੀ ਕਰ ਜਾਂਦਾ ਹੁੰਦਾ। ਮਾੜਾ ਹੱਕ ਦੀ ਬਈ ਪਰਾਂ ਨੂੰ। ਸੋ ਇਹ ਦੋਨੇ ਮਾਵਾਂ ਧੀਆਂ ਦੱਸੋ, ਇਹਦਾ ਬੱਤੀ ਕਿਲੋ ਦੁੱਧ ਦਾ ਰਿਕਾਰਡ ਰਿਹਾ ਤੇ ਪਰ ਇਹਦੀ ਜਿਹੜੀ ਧੀ ਹੈ ਉਹ ਮੈਸੀ ਬੁੱਲ ਦੀ ਹੈ ਤੇ ਉਹਨੇ ਦਸ ਕਿਲੋ ਦੁੱਧ ਵਧਾਤਾ ਆਪਦੀ ਮਾਂ ਨਾਲੋਂ, ਜਿਹੜਾ ਉਹ ਲੈਕਟੇਸ਼ਨ ਦੇ ਹਿਸਾਬ ਤੇ, ਸੂਏ ਦੇ ਹਿਸਾਬ ਤੇ। ਸੋ ਇਹ ਦੱਸੋ ਗਾਵਾਂ ਜਿਹੜੀਆਂ ਇੱਧਰ ਫਿਰਦੀਆਂ ਸੀਗੀਆਂ ਛੇ ਦਿਖਾਤੀਆਂ, ਤੇ ਹੁਣ ਤੁਹਾਨੂੰ ਦਿਖਾਵਾਂਗੇ ਇੱਕ ਹੋਰ ਗਾਂ ਜਿਹੜੀ ਬਾਈ ਕੋਲ ਥੋੜਾ ਕ੍ਰਾਸ ਬਰੀਡ 'ਚ ਹੈ, ਉਹ ਵੀ ਇਸੇ ਵੀਡੀਓ 'ਚ ਦਿਖਾ ਦਿੰਨੇ। ਸੋ ਦੋਸਤੋ, ਫੇਰ ਇਹ ਗਾਂ ਨੂੰ ਦੇਖ ਲਓ, ਬਾਕੀ ਥਣ ਹਵਾਨੇ ਤੁਸੀਂ ਆ ਕੇ ਪਾਸ ਕਰ ਲਓਗੇ, ਅਜੇ ਕੱਚੀਆਂ ਇਹ ਗਾਵਾਂ। ਵੇਚਣੇ ਪਹਿਲਾਂ ਇਰਾਦਾ ਸੀ ਬਾਈ ਦਾ ਵੀ ਇੱਕ ਦੀ ਵੀਡੀਓ ਬਣਾ ਲੈਂਦੇ ਹਾਂ, ਪਰ ਜਦੋਂ ਗੱਲਬਾਤ ਹੋਈ ਵੀ ਸਾਰੇ ਪਸ਼ੂ ਸੇਲ ਕਰਨੇ ਆ ਤਾਂ ਸੋਚਿਆ ਵੀਡੀਓ 'ਚ ਸਾਰੇ ਇਕੱਠੇ ਹੀ ਦਿਖਾ ਦਿੰਨੇ ਆ। ਜਿਹੜਾ ਭਰਾ ਦੂਰ ਤੋਂ ਆਉਂਦਾ, ਜੇ ਕਿਸੇ ਨੇ ਵੱਧ ਗਾਵਾਂ ਲੈਣੀਆਂ ਤਾਂ ਵੱਧ ਵੀ ਲੈ ਜਾਊਗਾ। ਬਾਈ ਇਹ ਤਾਂ ਕ੍ਰਾਸ ਬਰੀਡ ਗਾਂ ਹੈ,
ਹਾਂਜੀ, ਕ੍ਰੋਸ ਹੈ ਜੀ।
ਕੀ ਡਿਟੇਲ ਆ ਬਾਈ? ਕਿੰਨਵਾਂ ਸੂਆ ਸੂਣਾ ਹੈ, ਗੱਭਣ ਕਿੰਨੇ ਚਿਰ ਦੀ ਹੈ?
ਇਹ ਚੌਥੇ ਸੂਏ ਸੂਣੀ ਹੈ ਵੀ।
ਚੌਥੇ ਸੂਏ ਸੂਣੀ ਹੈ, ਗੱਭਣ ਕਿੰਨੇ ਚਿਰ ਦੀ ਹੈ?
ਹਾਂਜੀ। ਇਹ ਗੱਭਣੇ ਤੇ ਦੋ ਮਹੀਨੇ ਪਏ।
ਦੋ ਮਹੀਨੇ ਬਾਕੀ ਹੈ। ਦੁੱਧ ਦੇ ਰਹੀ ਹੈ ਹੁਣ ਇਹ?
ਹਾਂਜੀ, ਹੁਣ ਦੁੱਧ ਦੇ ਰਹੀ ਹੈ।
ਕਿੰਨਾ ਕੁ ਦੁੱਧ ਹੋਊਗਾ ਇਸ ਟਾਈਮ?
ਹੁਣ ਦੁੱਧ ਸੈਮ ਹੈਗਾ ਅੱਠ ਨੌ ਕਿਲੋ ਜੀ।
ਡਰਾਈ ਕਰ ਰਹੇ ਹੋ ਇਹਨੂੰ ਫਿਰ?
ਹਾਂਜੀ ਹਾਂਜੀ, ਡਰਾਈ ਕਰਕੇ ਇੱਕ ਟਾਈਮ ਚੋਨੇ।
ਅੱਛਾ, ਇਹ ਗੱਭਣ ਇਹ ਅਰਮਾਡਾ ਤੋਂ ਹੀ ਹੈ ਵੀ?
ਹਾਂਜੀ, ਰਮਾਡਾ ਹੀ ਹੈ ਜੀ।
ਠੀਕ ਹੈ।
ਤੇ ਬੱਚੇ ਬਹੁਤ ਦੇ ਦਿੰਦੀ ਐਚ ਐਫ ਦੀ।
ਅੱਛਾ, ਐਚ ਐਫ ਚ ਬੱਚੇ ਚੰਗੇ ਪਾਉਂਦੀ ਹੈ।
ਹਾਂਜੀ।
ਪੀਕ ਲੈਵਲ ਇਹਦਾ ਕਿੰਨੇ ਕੁ ਦੁੱਧ ਦਾ ਹੋਊ?
ਇਹਦਾ ਹੈਗਾ ਛੱਬੀ ਕਿਲੋ ਜੀ।
ਛੱਬੀ ਕਿਲੋ ਦੋਸਤੋ ਪੀਕ ਲੈਵਲ ਹੈ।
ਹਾਂਜੀ।
ਨੌਂ ਕਿਲੋ ਤੇ ਡਰਾਈ ਹੋ ਰਹੀ, ਅੱਠ ਕਿਲੋ ਨੌਂ ਕਿਲੋ ਤੁਸੀਂ ਮੰਨ ਲਓ। ਮਿਲਕ ਵੇਨ ਚੰਗੀ ਆਉਂਦੀ ਹੈ, ਹਵਾਨੇ ਤੇ ਨਾੜਾਂ ਬੜੀਆਂ ਚੰਗੀਆਂ। ਇਹ ਕ੍ਰਾਸ ਬਰੀਡ ਹੈ, ਅਰਮਾਡਾ ਤੋਂ ਹੀ ਗੱਭਣ ਹੈ, ਐਚ ਐਫ ਦੇ ਬੱਚੇ ਚੰਗੇ ਪਾਉਂਦੀ ਹੈ। ਸੂਆ ਚੌਥਾ ਸੂਣਾ। ਅੱਛਾ, ਜਿਹੜੇ ਇਹ ਪਸ਼ੂ ਹੈ ਇਹਨਾਂ ਦੀਆਂ ਕੀਮਤਾਂ ਫਿਰ ਰੇਟ ਫੋਨ ਤੇ ਹੀ ਰਹਿਣਗੇ ਸਾਰੇ?
ਹਾਂ, ਫੋਨ ਤੇ ਰਹਿਣਗੇ ਨੇ। ਜੇ ਕੋਈ ਵੀਰ ਭਰਾ ਆਪਣੇ ਇਕੱਠੀਆਂ ਸੌਦਾ ਕਰੂਗਾ ਜੀ ਤੇ ਇਕੱਠਿਆਂ ਤੋਂ ਕਰ ਲਾਂਗੇ ਆਪਾਂ, ਉਹ 'ਚ ਕੋਈ ਚੰਗਾ ਫਰਮਾਨ ਤਾਨ ਹੋ ਜੂਗਾ।
ਹੂੰ ਠੀਕ ਹੈ। ਸੋ ਦੋਸਤੋ ਜੇ ਤੁਸੀਂ ਇਕੱਠੀਆਂ ਖਰੀਦਦੇ ਹੋ ਤਾਂ ਬਾਈ ਕਹਿੰਦਾ ਵੀ ਵੱਧ ਗੁੰਜਾਇਸ਼ ਕੱਢ ਲਾਂਗੇ ਵਿੱਚੋਂ, ਮਾਨ ਤਾਨ ਕਰ ਦਿਆਂਗੇ ਤੁਹਾਡਾ। ਸੋ ਇਹ ਵੱਛੀ ਵੀ ਜਿਹੜੀ ਦੋਸਤੋ ਦੇਖ ਲਓ, ਇਹ ਪਹਿਲਾ ਸੂਆ ਹੀ ਇਹਨੇ ਸੂਣਾ, ਸੱਤ ਮਹੀਨਿਆਂ ਦੀ ਗੱਭਣ। ਬਾਈ ਉਧਰ ਨੂੰ ਹੱਕਦੀ, ਬਹੁਤ ਵੱਡੇ ਕੱਦ ਕਾਠ ਦੀ ਵਹਿੜ ਹੈ। ਅਰਮਾਡਾ ਬੁੱਲ ਤੋਂ ਗੱਭਣ, ਬਰੂਟ ਦੀ ਆਪ। ਸੀਮਨ ਇਹਨਾਂ ਦੇ ਮੇਰੇ ਖਿਆਲ ਸਾਰਿਆਂ ਦੇ ਕਨਵੈਨਸ਼ਨਲ ਹੀ ਲੱਗਾ, ਵੱਛੀਆਂ ਵਾਲਾ ਸੀਮਨ ਜਾਂ ਸੈਕਸਡ ਸੀਮਨ ਨਾ ਮੰਨਿਓ, ਵੱਛੇ ਵੀ ਦੇ ਸਕਦੇ ਆ, ਵੱਛੀਆਂ ਵੀ ਦੇ ਸਕਦੇ ਆ।
ਹਾਂਜੀ।
ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਟੋਟਲ ਪਸ਼ੂ ਬਾਈ ਦੇ ਵਿਕਾਊ ਸੀ। ਧੰਨਵਾਦ ਵੀਡੀਓ ਦੇਖਣ ਲਈ।